ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਤਿੰਨੇ ਤਾਜ਼ੀਆਂ ਸੂਈਆਂ ਹੋਈਆਂ ਦਿਖਾਵਾਂਗੇ ਸੇਲ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬੇਟੇ ਲੋਕ ਕਿਵੇਂ ਆ? ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਮਹਿੰਦਰ ਸਿੰਘ ਆ ਜੀ।
ਪਿੰਡ ਭਦੌੜ ਆ ਗਿਆ ਨਾ
ਹਾਂ, ਪਿੰਡ ਕੋਠੇ ਭਾਨ ਸਿੰਘ ਭਦੌੜ ਆ ਜੀ।
ਜੀ। ਮੋਬਾਈਲ ਨੰਬਰ ਆਪਣਾ ਜੀ?
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ। ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ, ਬੱਚਾ ਇਹਦੇ ਮਗਰ ਆ ਗਈ ਬੱਚੀ ਹਨਾ?
ਹਾਂ ਹਾਂ, ਐਰ ਸਾਹਿਬ ਦੀ ਬੱਚੀ।
ਬੱਚੀ ਐਰ ਸ਼ਹਿਰ ਦੀ ਬੱਚੀ ਆ, ਨਾੜੂਆ ਬਿਲਕੁਲ ਨਾਲ ਆ ਤੇ ਇੱਕ ਦੋ ਦਿਨ ਦੀ ਸੂਈ ਲੱਗਦੀ ਹੈ, ਦੋ ਚਾਰ ਦਿਨ ਦੀ ਹਨਾ?
ਹੂੰ। ਹਾਂ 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 ਬਾਈ।
ਤੇ ਦੁੱਧ ਕਿੰਨਾ ਕੁ ਹਾਜ਼ਰ ਹੈ ਜੀ ਹੁਣ?
ਇਹ ਥੱਲੇ ਹੈਗਾ ਬਾਈ ਸੋਲਾਂ ਸਤਾਰਾਂ ਲੀਟਰ ਹਾਜ਼ਰ ਆ।
ਠੀਕ ਹੈ, ਅੱਠ ਲੀਟਰ ਪਰ ਟਾਈਮ ਦਾ।
ਹਾਂਜੀ ਹਾਂਜੀ।
ਠੀਕ ਹੈ, ਕੋਈ ਮਰਜ਼ੀ ਵੀਰ ਚੋਲੇ ਗੁੱਡੇ ਕਿੱਦਾਂ ਲੇਗਾ।
ਹਾਂ ਹਾਂ, ਦਿੱਤਾ ਹੀ ਨਹੀਂ ਕੋਈ ਲੈ।
ਠੀਕ ਹੈ, ਧਾਰਾਂ ਧੂਰਾਂ ਦੀ ਵੀ ਇੱਕ ਨੰਬਰ ਆ ਜਾਵਾਂ ਹਨਾ। ਸੋ ਵੀਰੇ ਚਵਾਈ ਵਗੈਰਾ ਦੇਖੋ, ਧਾਰਾਂ ਆਪਾਂ ਮਾਰ ਕੇ ਦਿਖਾ ਦਿੰਦਾ ਦੋ ਦੋ। ਸੋ ਦੇਖੋ ਵੀ ਚੋਣ ਚਬਾਲ
ਜਮਾਂ ਹੀ ਨਹੀਂ ਢਿੱਲੋਂ, ਜਿੱਥੇ ਪੈਰ ਪੱਟ ਲਿਆ ਸਾਰੀ ਚਵਾਈ ਕਰਕੇ ਬੰਦਾ ਉੱਠ ਖੜੂ, ਪੈਰ ਨਹੀਂ ਚੱਕੂ ਵਿਚਾਰੀ।
ਚਾਹੇ ਹੱਥੀ ਮਸ਼ੀਨ ਜਿੱਦਾਂ ਮਰਜ਼ੀ ਚੋ।
ਕਿਵੇਂ ਮਰਜੀ ਯਾਰ, ਆਪਾਂ ਮਸ਼ੀਨ ਤੇ ਵੀ ਚੋ ਲੈਂਦੇ, ਹੱਥੀਂ ਵੀ ਚੋ ਲੈਂਦੇ ਆ।
ਰੇਟ ਇਹਦਾ ਕੀ ਰੱਖਿਆ ਜੀ?
ਪਝੱਤਰ ਹਜ਼ਾਰ ਆ ਜੀ ਰੇਟ ਇਹਦਾ।
ਮਾੜਾ ਮੋਟਾ ਛੋਟ ਛੱਪਾ ਕਰ ਦਾਂਗੇ।
ਤਾਂ ਬਾ ਉਹ ਤਾਂ ਨੈਟ ਵੇਟ ਵਾਲੀ ਮਾਨ ਤਾਨ ਹੋ ਜਾਊਗਾ ਜੇ ਕੋਈ।
ਸੋ ਪਝੱਤਰ ਹਜ਼ਾਰ ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜਾਊਗੀ। ਮਗਰ ਐਰ ਸ਼ਹਿਰ ਦੀ ਬੱਚੀ ਹੈਗੀ। ਸੋ ਬੈਠ ਦਾ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਤਿੰਨ ਵਜੇ ਦਾ ਐਸਟੀਮੇਟ ਦਾ ਟਾਈਮ ਆ, ਸਾਢੇ ਤਿੰਨ ਦਾ, ਉਸ ਹਿਸਾਬ ਨਾਲ ਗੈਸ ਕਰ ਲਿਓ, ਕਿਉਂਕਿ ਚਵਾਈ ਹੋਣ ਦੇ ਵਿੱਚ ਇਹਨਾਂ ਦੇ ਹਜੇ ਦੋ ਢਾਈ ਘੰਟੇ ਦੋ ਬਾਕੀ ਪਿਆ, ਕਿਉਂਕਿ ਸਾਢੇ ਪੰਜ ਵਜੇ ਚਵਾਈ ਇਹਨਾਂ ਦੀ ਹੋ ਜਾਂਦੀ ਹੈਗੀ,
ਸਾਢੇ ਪੰਜ ਤੋਂ ਲੇਟ ਹੀ ਕਰਦਾ ਇਹ ਯਾਰ, ਸੱਤ ਸੁੱਤੀ ਵੱਜ ਜਾਂਦੇ ਆ ਮੌਤ ਨਾਲ।
ਛੇ ਵੱਜ ਹੀ ਜਾਂਦੇ ਹੈਗੇ ਹਨਾ। ਤੇ ਅੱਗੇ ਬਾਈ ਜੀ ਦੂਜੇ ਨੰਬਰ ਤੇ ਆਪਾਂ ਪਲੂਣ ਵੱਛੀ ਦੇਖ ਰਹੇ ਹਾਂ ਹਨਾ।
ਹਾਂ ਹਾਂ, ਮੂੰਹੋਂ ਦੋ ਦੰਦ ਆ ਜੀ ਇਹ।
ਅੱਛਾ, ਇਹਨੂੰ ਅੱਜ ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਕੁ ਦਿਨ ਆ ਜੀ।
ਠੀਕ ਆ, ਮਗਰ ਇਹਦੇ ਬੱਚੀ ਹੈ ਹਨਾ।
ਹਾਂ ਹਾਂ, ਮਗਰ ਬੱਚੀ ਆ ਜੀ।
ਸੋ ਮਗਰ ਬੱਚੀ, ਆਪ ਮੂੰਹੋਂ ਦੋ ਦੰਦ ਜੀ, ਦੰਦਾਂ 'ਚ ਬੱਚੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਹਾਜ਼ਰਾ ਨੈਟ ਹੁਣ?
ਇਹਦੇ ਥੱਲੇ ਵੀ ਬਾਈ ਸਤਾਰਾਂ ਅਠਾਰਾਂ ਲੀਟਰ ਹੈਗਾ।
ਕਹਿੰਦਾ ਬਾਬਾ ਅੱਠ ਲੀਟਰ ਟਾਈਮ ਦਾ ਜਮਾ ਨਿਬੜੂਗਾ।
ਹਾਂ ਹਾਂ, ਨੈਟ ਵੇਟ ਨੈਟ ਵੇਟ ਬਾਈ।
ਠੀਕ ਆ, ਬਾਕੀ ਠੰਡੀਆਂ ਸਹੀ ਰਹਿਣੀਆਂ, ਲਿਆਉਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਹੀ ਨਹੀਂ ਜਮਾ ਹਨਾ।
ਠੰਡੀ ਸੀ। ਹਾਂ, ਕੋਈ ਦਿੱਕਤ ਹੀ ਨਹੀਂ।
ਸੋ ਧਾਰਾ ਵਗੈਰਾ ਦਿਓ।
ਹਾਂ,
ਕਿਆ ਰੇਟ ਇਹਦਾ ਕੀ ਆ ਗਿਆ?
ਇਹ ਬਾਈ ਇਕਿਆਸੀ ਹਜ਼ਾਰ ਦੀ ਦੇਵਾਂਗੇ।
ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹਾਂ, ਮਾੜਾ ਮੋਟਾ ਕਰ ਦੇਵਾਂਗੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਦੋ ਦੰਦ ਬੱਚਾ, ਸੋਹਣੀ ਸਾਫ ਸੁਥਰੀ ਬੱਚੀ। ਸੋ ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ ਤੇ ਫੇਸ ਕੁਆਲਿਟੀ ਵਗੈਰਾ ਚੈੱਕ ਕਰੋ। ਰੇਟ ਇਹਦਾ ਇਕਿਆਸੀ ਹਜ਼ਾਰ ਰੁਪਈਆ, ਮਗਰ ਇਹਦੇ ਫੀਮੇਲ ਕਾਫ ਬੱਚੀ ਆ। ਸੋ ਨਾੜਾ ਵਗੈਰਾ ਹਵਾਨੇ ਤੇ ਸੋਹਣੇ ਸਾਫ ਸੁਥਰੇ, ਕੰਪੈਕਟ ਹਵਾਨਾ, ਬਿਲਕੁਲ ਫਿਟਨੈਸ ਵਾਲਾ। ਅੱਗੇ ਬਾਈ ਜੀ ਤੀਜੇ ਨੰਬਰ ਆਪਾਂ ਜਿਹੜੀ ਬੱਚੀ ਦੇਖ ਰਹੇ ਹਾਂ ਜਰਸੀ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਹਾਂਜੀ ਹਾਂਜੀ। ਇਹ ਦੂਜਾ ਸੂਆ ਜੀ,
ਦੂਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਤਿੰਨ ਦਿਨ ਹੋ ਗਏ ਜੀ।
ਠੀਕ ਹੈ, ਇਹਦੇ ਮਗਰ ਆ ਗਿਆ ਬੱਚਾ ਮੇਲ ਕਾਫ ਹਨਾ।
ਹਾਂ, ਇਹਦੇ ਮਗਰ ਬੱਚਾ।
ਤੇ ਦੁੱਧ ਕਿੰਨਾ ਹੈਗਾ ਜੀ?
ਦੁੱਧ ਦੇ ਥੱਲੇ ਵੀਹ ਤੋਂ ਬਾਹਰ ਹੀ ਹੈ ਜੀ।
ਅੱਛਾ, ਵੀਹ ਮੰਨ ਕੇ ਸੌਦਾ ਕਰ ਲਏ ਬੰਦਾ।
ਹਾਂ, ਇਹ ਵੀ ਜਿੱਥੇ ਬਾਈ ਪੈਰ ਤੇ ਰੱਖ ਲਿਆ ਗਾਂ ਨੇ, ਸਾਰੀ ਚਵਾਈ ਕਰਕੇ ਬੰਦਾ ਉੱਠ ਖੜੂ, ਪਰ ਪੈਰ ਨਹੀਂ ਚੱਕਦੀ ਵਿਚਾਰੀ ਕਰਮਾਂ।
ਠੀਕ ਹੈ, ਠੰਡੀ ਸੀਲ, ਜਿਵੇਂ ਮਰਜ਼ੀ ਚੋਈ ਚੱਲੋ।
ਹਾਂ, ਜਿਵੇਂ ਮਰਜੀ ਬੁੜੀਆਂ ਚੋਣ, ਬੰਦੇ ਚੋਣ ਮਸ਼ੀਨ।
ਇਹਦਾ ਰੇਟ ਕੀ ਆ ਗਿਆ ਜੀ?
ਇਹ ਪਝੱਤਰ ਹਜ਼ਾਰ ਦੀ ਦੇ ਦਿਆਂਗੇ।
ਗੁੰਜਾਇਸ਼ ਹੋ ਜਾਊਗੀ?
ਬਾ ਮਾੜਾ ਮੋਟਾ ਮਾਨ ਤਾਨ ਹੋ ਜੂਗਾ ਜੇ।
ਸੋ ਵੀਰੋ, ਤਿੰਨ ਨੰਬਰ ਵਾਲੀ ਵੈੜ ਪਝੱਤਰ ਹਜ਼ਾਰ ਦੀ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ। ਸੋਹਣੀ ਸਾਫ ਸੁਥਰੀ, ਕੱਦ ਬਿਊਟੀ ਚੰਗੀ ਆ। ਸੋ ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਮੋੜ ਲਿਓ ਬਾਈ ਜੀ, ਮੋੜ ਲਿਓ। ਸੋ ਤਿੰਨ ਵੈੜਾਂ ਦਿਖਾ ਦਿਆਂ ਆਪਾਂ ਤੁਹਾਨੂੰ, ਤਿੰਨੇ ਤਾਜ਼ੀਆਂ ਸੂਈਆਂ ਸਵਾਈਆਂ। ਪਿੰਡ ਭਦੌੜ, ਜ਼ਿਲ੍ਹਾ BARNALA, ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ ਵੀਰ ਦਾ ਮੋਬਾਈਲ ਨੰਬਰ ਆ।
ਅਗਲਾ ਪੁੱਠਲਾ ਬੈੜਾ ਦਾ ਪੂਰਾ ਯਾਰ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।